ਪੰਜਾਬ ਦੇ ਮੁੱਖ ਮੰਤਰੀ Bhagwant Mann ਨੇ ਉਹਨਾਂ ਸਾਰੇ ਧਰਨਾਕਾਰੀਆਂ ਨੂੰ ਸਖਤ ਭਰੀ ਚੇਤਾਵਨੀ ਜਾਰੀ ਕਰ ਦਿੱਤੀ ਹੈ ਕਿ ਅਗਰ ਧਰਨਾ ਲਾਉਣ ਤੋਂ ਬਾਜ ਨਾ ਆਏ ਤਾਂ ਉਹਨਾਂ ਦੇ ਖਿਲਾਫ ਕਾਨੂੰਨੀ ਕਾਰਵਾਈ ਕੀਤੀ ਜਾਏਗੀ। ਇੱਥੋਂ ਤੱਕ ਕਿ ਸਖਤ ਕਾਰਵਾਈ ਕਰਨ ਦੇ ਆਦੇਸ਼ ਜਾਰੀ ਕਰ ਦਿੱਤੇ ਨੇ। ਮੁੱਖ ਮੰਤਰੀ Bhagwant Mann ਨੇ ਕਿਹਾ ਕਿ ਮਸਲੇ ਦਾ ਹੱਲ ਹੋ ਸਕਦਾ, ਧਰਨਾ ਲਗਾਉਣ ਦੀ ਬਜਾਏ ਹੋਰ ਬਥੇਰੇ ਵਿਕਲਪ ਨੇ, ਪਰ ਜੇ ਹੁਣ ਧਰਨੇ ਲੱਗੇ ਤਾਂ ਉਹਨਾਂ ਦੇ ਖਿਲਾਫ ਸਖਤ ਕਾਰਵਾਈ ਹੋਏਗੀ। ਮੁੱਖ ਮੰਤਰੀ Bhagwant Mann ਨੇ ਆਪਣੇ ਸੋਸ਼ਲ ਮੀਡੀਆ ਖਾਤਿਆਂ ਤੇ ਇੱਕ ਮੈਸੇਜ ਵੀ ਜਾਰੀ ਕਰ ਦਿੱਤਾ, ਜਿਸ ਦੇ ਉਹਨਾਂ ਨੇ ਕਿਹਾ ਕਿ ਬਾਜ ਆ ਜਾਣ, ਨਹੀਂ ਤੇ ਧਰਨਾਕਾਰੀਆਂ ਦੇ ਖਿਲਾਫ ਕਾਰਵਾਈ ਹੋਏਗੀ। ਮੁੱਖ ਮੰਤਰੀ Bhagwant Mann ਨੇ ਆਪਣੇ ਸੰਦੇਸ਼ ਦੇ ਵਿੱਚ ਕਿਹਾ ਕਿ ਪੰਜਾਬ ਵਿੱਚ ਸੜਕਾਂ ਰੋਕਣ ਜਾਂ ਰੇਲਾਂ ਰੋਕਣ ਜਾਂ ਆਮ ਲੋਕਾਂ ਨੂੰ ਤੰਗ ਪਰੇਸ਼ਾਨ ਕਰਨ ਵਾਲੇ ਅਤੇ ਰੋਜ਼ਾਨਾ ਦੇ ਕੰਮਾਂ ਕਾਰਾਂ ਵਿੱਚ ਵਿਘਨ ਪਾਉਣ ਵਾਲੇ ਕੋਈ ਵੀ ਐਲਾਨ, ਧਰਨੇ ਜਾਂ ਹੜਤਾਲਾਂ, ਇਹ ਸਭ ਕੁਝ ਪਬਲਿਕ ਦੇ ਵਿਰੁੱਧ ਮੰਨੇ ਜਾਣਗੇ। ਸਾਰੀਆਂ ਸੰਸਥਾਵਾਂ, ਜਥੇਬੰਦੀਆਂ ਅਤੇ ਯੂਨੀਅਨ ਧਿਆਨ ਦੇਣ। ਵਿਰੋਧ ਕਰਨ ਦੇ ਹੋਰ ਵੀ ਤਰੀਕੇ ਹਨ, ਸਿਰਫ ਲੋਕਾਂ ਨੂੰ ਤੰਗ ਕਰਨਾ ਸਹੀ ਨਹੀਂ ਹੈ, ਵਰਨਾ ਸਖਤ ਕਾਨੂੰਨੀ ਕਾਰਵਾਈ ਲਈ ਤਿਆਰ ਰਹਿਣ। ਪੰਜਾਬ ਦੇ ਮਿਹਨਤੀ ਲੋਕਾਂ ਦੇ ਹਿੱਤ ਵਿੱਚ ਜਾਰੀ। ਇਹ ਮੁੱਖ ਮੰਤਰੀ Bhagwant Mann ਹੋਣਾਂ ਨੇ ਲਿਖਿਆ। ਇੱਕ ਵਾਰ ਫਿਰ ਪੜ੍ਹ ਕੇ ਸੁਣਾ ਦਿੰਦੇ ਕਿ ਉਹਨਾਂ ਨੇ ਧਰਨਾਕਾਰੀ ਜਾਂ ਮੁਲਾਜ਼ਮ ਜਥੇਬੰਦੀਆਂ ਜਾਂ ਹੋਰ ਕਿਸਾਨ ਜਥੇਬੰਦੀਆਂ ਨੂੰ ਕੀ ਕੁਝ ਸੰਦੇਸ਼ ਜਾਂ ਚੇਤਾਵਨੀ ਦਿੱਤੀ ਆ। ਉਹ ਲਿਖਦੇ ਨੇ ਕਿ ਪੰਜਾਬ ਵਿੱਚ ਸੜਕਾਂ ਰੋਕਣ ਜਾਂ ਰੇਲਾਂ ਰੋਕਣ ਜਾਂ ਆਮ ਲੋਕਾਂ ਨੂੰ ਤੰਗ ਪਰੇਸ਼ਾਨ ਕਰਨ ਵਾਲੇ, ਰੋਜ਼ਾਨਾ ਦੇ ਕੰਮਾਂ ਕਾਰਾਂ ਵਿੱਚ ਵਿਘਨ ਪਾਉਣ ਵਾਲੇ ਕੋਈ ਵੀ ਐਲਾਨ, ਧਰਨੇ ਜਾਂ ਹੜਤਾਲਾਂ, ਇਹ ਸਭ ਕੁਝ ਪਬਲਿਕ ਦੇ ਵਿਰੁੱਧ ਮੰਨੇ ਜਾਣਗੇ। ਸਾਰੀਆਂ ਸੰਸਥਾਵਾਂ, ਜਥੇਬੰਦੀਆਂ ਅਤੇ ਯੂਨੀਅਨ ਧਿਆਨ ਦੇਣ। ਵਿਰੋਧ ਕਰਨ ਦੇ ਹੋਰ ਵੀ ਤਰੀਕੇ ਹਨ, ਸਿਰਫ ਲੋਕਾਂ ਨੂੰ ਤੰਗ ਕਰਨਾ ਸਹੀ ਨਹੀਂ ਹੈ, ਵਰਨਾ ਸਖਤ ਕਾਨੂੰਨੀ ਕਾਰਵਾਈ ਲਈ ਤਿਆਰ ਰਹਿਣ। ਪੰਜਾਬ ਦੇ ਮਿਹਨਤੀ ਲੋਕਾਂ ਦੇ ਹਿੱਤ ਵਿੱਚ ਜਾਰੀ। ਇਹ ਮੁੱਖ ਮੰਤਰੀ Bhagwant Mann ਹੋਣਾਂ ਲਿਖਿਆ। ਉਧਰ ਮੁੱਖ ਮੰਤਰੀ Bhagwant Mann ਦੀ ਸਖਤ ਕਾਰਵਾਈ ਵਾਲੀ ਜਿਹੜੀ ਚੇਤਾਵਨੀ ਲੈ ਕੇ ਕਈ ਜਿਹੜੇ ਕਿਸਾਨ ਜਥੇਬੰਦੀਆਂ ਦੇ ਆਗੂ ਨੇ, ਉਹਨਾਂ ਨੂੰ ਘਰਾਂ ਦੇ ਵਿੱਚ ਹੀ ਨਜ਼ਰਬੰਦ ਕਰ ਦਿੱਤਾ ਗਿਆ। ਮੁੱਖ ਮੰਤਰੀ Bhagwant Mann ਨੇ ਕਿਹਾ ਕਿ ਧਰਨੇ ਅਤੇ ਹੜਤਾਲ ਕਰਨਾ ਇਹ ਜਨਤਾ ਦੇ ਵਿਰੋਧੀ ਆ, ਜਿਸ ਕਰਕੇ ਡੱਲੇਵਾਲ ਸਮੇਤ ਕਈ ਕਿਸਾਨ ਨੇਤਾ ਉਹਨਾਂ ਨੇ ਪੁਲਿਸ ਨੇ ਘਰਾਂ ਵਿੱਚ ਹੀ ਨਜ਼ਰਬੰਦ ਕਰ ਦਿੱਤੇ ਨੇ। ਮੁੱਖ ਮੰਤਰੀ Bhagwant Mann ਨੇ ਸ਼ੰਭੂ ਪੁਲਿਸ ਥਾਣੇ ਦਾ ਘਿਰਾਓ ਨੂੰ ਲੈ ਕੇ ਕਿਸਾਨਾਂ ਨੂੰ ਸਖਤ ਕਾਰਵਾਈ ਨੂੰ ਲੈ ਕੇ ਇਹਨਾਂ ਨੇ ਚੇਤਾਵਨੀ ਜਾਰੀ ਕਰ ਦਿੱਤੀ ਹੈ। ਮੁੱਖ ਮੰਤਰੀ Bhagwant Mann ਨੇ ਇਸ ਸੰਬੰਧ ਵਿੱਚ ਆਪਣੇ ਸੋਸ਼ਲ ਮੀਡੀਆ ਖਾਤੇ ਦੇ ਵਿੱਚ ਕਿਹਾ ਕਿ ਅਜਿਹੇ ਧਰਨੇ ਤੇ ਹੜਤਾਲਾਂ ਨੂੰ ਸਰਕਾਰ ਜਨਤਾ ਵਿਰੋਧੀ ਮੰਨੇਗੀ, ਜੋ ਅਜਿਹਾ ਕਰੇਗਾ ਉਸ ਦੇ ਖਿਲਾਫ ਕਾਨੂੰਨੀ ਕਾਰਵਾਈ ਸਖਤ ਹੋਵੇਗੀ। ਦੂਜੇ ਪਾਸੇ ਕਿਸਾਨਾਂ ਨੇ 6 ਮਈ ਨੂੰ ਪ੍ਰਦਰਸ਼ਨ ਤੋਂ ਪਹਿਲਾਂ ਹੀ ਪੰਜਾਬ ਪੁਲਿਸ ਨੇ ਕਿਸਾਨ ਨੇਤਾ jagjit singh dallewal ਸਮੇਤ ਕਈਆਂ ਨੂੰ ਉਹਨਾਂ ਦੇ ਘਰਾਂ ਦੇ ਵਿੱਚ ਹੀ ਨਜ਼ਰਬੰਦ ਕਰ ਦਿੱਤਾ। ਪੁਲਿਸ ਟੀਮ ਸੋਮਵਾਰ ਤੜਕੇ ਹੀ 4 ਵਜੇ jagjit singh dallewal ਦੇ ਫਰੀਦਕੋਟ ਸਥਿਤ ਘਰ ਪਹੁੰਚ ਗਈ। ਡੱਲੇਵਾਲ ਨੇ ਖੁਦ ਮੀਡੀਆ ਨੂੰ ਲਾਈਵ ਹੋ ਕੇ ਸਾਰੀ ਜਾਣਕਾਰੀ ਦਿੱਤੀ ਹੈ।
ਕਿਸਾਨਾਂ ਦੇ ਪ੍ਰਦਰਸ਼ਨ ਲੈ ਕੇ ਮੁੱਖ ਮੰਤਰੀ Bhagwant Mann ਦੀਆਂ ਦੋ ਅਹਿਮ ਗੱਲਾਂ ਨੇ। ਮੁੱਖ ਮੰਤਰੀ Bhagwant Mann ਨੇ ਸੋਸ਼ਲ ਮੀਡੀਆ ਤੇ ਲਿਖਿਆ ਕਿ ਪੰਜਾਬ ਵਿੱਚ ਸੜਕਾਂ ਨੂੰ ਜਾਮ ਕਰਨਾ, ਟ੍ਰੇਨਾਂ ਨੂੰ ਰੋਕਣਾ ਜਾਂ ਆਮ ਲੋਕਾਂ ਨੂੰ ਪਰੇਸ਼ਾਨ ਕਰਨਾ ਅਤੇ ਰੋਜ਼ਮੱਰਾ ਦੇ ਕੰਮਕਾਜ ਵਿੱਚ ਅੜਿੱਕਾ ਡਾਉਣਾ, ਇਹ ਇਹੋ ਜਿਹੇ ਲੈ ਕੇ ਕਿਸੇ ਵੀ ਪ੍ਰਕਾਰ ਦੇ ਜਿਹੜੇ ਐਲਾਨ ਜਾਂ ਧਰਨੇ ਆ ਜਾਂ ਹੜਤਾਲਾਂ ਨੇ, ਇਹ ਪੰਜਾਬ ਦੇ ਵਿਰੋਧ ਵਿੱਚ ਮੰਨੇ ਜਾਣਗੇ। ਦੂਜਾ ਨੇ ਕਿਹਾ ਕਿ ਮੁੱਖ ਮੰਤਰੀ ਨੇ ਕਿ ਸਾਰੀਆਂ ਸੰਸਥਾਵਾਂ, ਸੰਗਠਨ ਅਤੇ ਯੂਨੀਅਨ ਨੂੰ ਇਸ ਗੱਲ ਤੇ ਉਚੇਚਾ ਧਿਆਨ ਦੇਣਾ ਚਾਹੀਦਾ ਕਿ ਵਿਰੋਧ ਕਰਨ ਦੇ ਹੋਰ ਵੀ ਬਥੇਰੇ ਤਰੀਕੇ ਨੇ, ਲੇਕਿਨ ਕੇਵਲ ਲੋਕਾਂ ਨੂੰ ਪਰੇਸ਼ਾਨ ਕਰਨਾ ਇਹ ਕੋਈ ਉਚਿਤ ਕਾਰਵਾਈ ਨਹੀਂ ਹੈ। ਹੁਣ ਜਿਹੜਾ ਵੀ ਜਥੇਬੰਦੀ, ਚਾਹੇ ਕਿਸਾਨ ਨੇ, ਚਾਹੇ ਸੰਗਠਨ ਨੇ ਜਾਂ ਸੰਸਥਾਵਾਂ ਅਜਿਹਾ ਕਰਨਗੀਆਂ ਤੇ ਉਹਨਾਂ ਦੇ ਖਿਲਾਫ ਸਰਕਾਰ ਸਖਤੀ ਨਾਲ ਕਾਨੂੰਨੀ ਕਾਰਵਾਈ ਕਰੇਗੀ। ਉਧਰ ਹਾਊਸ ਅਰੈਸਟ ਕੀਤੇ ਜਾਣ ਤੋਂ ਬਾਅਦ ਕਿਸਾਨ ਨੇਤਾ jagjit singh dallewal ਨੇ ਕਿਹਾ ਕਿ ਸਾਰੇ ਜਾਣਦੇ ਕਿ ਮੈਂ ਚੱਲ ਫਿਰ ਨਹੀਂ ਸਕਦਾ, ਇਸ ਦੇ ਬਾਵਜੂਦ ਸਰਕਾਰ ਡਰੀ ਹੋਈ ਆ ਤੇ ਉਸ ਨੂੰ ਹਾਊਸ ਅਰੈਸਟ ਹੀ ਕਰ ਲਿਆ ਗਿਆ। ਅਜਿਹੇ 'ਚ ਸਰਕਾਰ ਦੀ ਤਰਫ ਤੋਂ ਜਿਹੜੇ ਫੈਸਲੇ ਲਏ ਜਾ ਰਹੇ ਉਹ ਸਰਾਸਰ ਗਲਤ ਆ। ਕਿਸਾਨ ਮਜ਼ਦੂਰ ਮੋਰਚਾ ਅਤੇ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਨੇ 6 ਮਈ ਨੂੰ ਸ਼ੰਭੂ ਪੁਲਿਸ ਸਟੇਸ਼ਨ ਦੇ ਬਾਹਰ ਜ਼ਬਰ ਵਿਰੋਧੀ ਧਰਨਾ ਦੇਣ ਦਾ ਜਿਹੜਾ ਵਾ, ਜ਼ਬਰ ਦੇ ਵਿਰੁੱਧ ਧਰਨਾ ਦੇਣ ਦਾ ਘੋਸ਼ਣਾ ਐਲਾਨ ਕੀਤਾ ਸੀ। ਕਿਸਾਨ ਸੰਗਠਨਾਂ ਦਾ ਦੋਸ਼ ਹੈ ਕਿ ਸਰਕਾਰ ਨੇ ਕਿਸਾਨ ਅੰਦੋਲਨ ਨੂੰ ਬਲਪੂਰਵਕ ਹਟਾਇਆ ਤੇ ਕਿਸਾਨ ਲੀਡਰਾਂ ਨੂੰ ਧੋਖੇ ਵਿੱਚ ਰੱਖ ਕੇ ਹਿਰਾਸਤ ਵਿੱਚ ਲਿਆ। jagjit singh dallewal ਨੇ ਚਾਰ ਗੱਲਾਂ ਆਖੀਆਂ ਨੇ। jagjit singh dallewal ਨੇ ਕਿਹਾ ਕਿ ਪਟਿਆਲਾ ਵਿੱਚ ਕੁਝ ਸਥਾਨਾਂ ਤੇ ਲੋਕਾਂ ਨੇ ਲੀਡਰਾਂ ਦੇ, ਉਹਨਾਂ ਦੇ ਕਰੀਬੀਆਂ ਤੇ ਹੋਰ ਖਨੌਰੀ ਬਾਰਡਰ ਤੇ ਪੁਲਿਸ ਮੁਲਾਜ਼ਮਾਂ ਦੇ ਜੋ ਕੋਲ ਜਿਹੜੀਆਂ ਟਰਾਲੀਆਂ ਬਰਾਮਦ ਸੀ, ਸਾਡੀ ਮੰਗ ਸੀ ਇਹਨਾਂ ਮਾਮਲੇ ਵਿੱਚ ਦੋਸ਼ੀਆਂ ਦੇ ਖਿਲਾਫ ਸਰਕਾਰ ਕਾਰਵਾਈ ਕਰੇ, ਪਰਚਾ ਦਰਜ ਕਰੇ। ਕੁਝ ਸਥਾਨਾਂ ਤੇ ਮੁਕੱਦਮੇ ਦਰਜ ਹੋਏ ਨੇ, ਪਰ ਹੁਣ ਸਥਿਤੀ ਹੈ ਕਿ ਦੋਸ਼ੀਆਂ ਤੇ ਕਾਰਵਾਈ ਕਰਨ ਦੀ ਬਜਾਏ ਕਿਸਾਨਾਂ ਦਾ ਸਮਾਨ ਲੱਭਣ ਵਾਲੇ ਲੋਕਾਂ ਦੇ ਖਿਲਾਫ ਹੀ ਹੁਣ ਮਾਮਲੇ ਦਰਜ ਕੀਤੇ ਜਾ ਰਹੇ ਨੇ। ਉਹਨਾਂ ਇਹ ਵੀ ਕਿਹਾ ਕਿ ਜਦੋਂ ਸਾਡਾ ਅੰਦੋਲਨ ਚੱਲ ਰਿਹਾ ਸੀ ਤੇ ਉਸ ਸਮੇਂ ਡੀਜੀਪੀ ਨੇ ਭਰੋਸਾ ਦਿੱਤਾ ਸੀ ਕਿ ਕਿਸਾਨਾਂ ਦੇ ਸਮਾਨ ਅਤੇ ਨੁਕਸਾਨ ਦੀ ਭਰਪਾਈ ਕੀਤੀ ਜਾਵੇਗੀ, ਲੇਕਿਨ ਹੁਣ ਅਜਿਹਾ ਨਹੀਂ ਲੱਗ ਰਿਹਾ, ਸਰਕਾਰ ਆਪਣੀ ਜ਼ਬਾਨ ਤੋਂ ਮੁੱਕਰ ਰਹੀ ਹੈ। ਇਹਨੂੰ ਲੈ ਕੇ 6 ਮਈ ਨੂੰ ਸ਼ੰਭੂ ਬਾਰਡਰ ਤੇ ਥਾਣੇ ਦਾ ਘਿਰਾਓ ਕਰਨ ਦੀ ਜਿਹੜਾ ਵਾ ਫੈਸਲਾ ਕੀਤਾ ਗਿਆ ਹੈ ਔਰ ਐਸਐਚਓ ਦੇ ਵਿਵਹਾਰ ਨੂੰ ਲੈ ਕੇ ਵੀ ਕਿਸਾਨਾਂ ਨੇ ਕਾਰਵਾਈ ਦੀ ਮੰਗ ਕੀਤੀ। ਤੀਜਾ ਉਹਨਾਂ ਵੱਡਾ ਮੁੱਦਾ ਉਠਾਇਆ ਕਿ ਸਰਕਾਰ ਇੰਨੀ ਡਰੀ ਹੋਈ ਕਿ ਲੋਕਾਂ ਨੂੰ ਇਕੱਠਾ ਵੀ ਨਹੀਂ ਹੋਣ ਦੇ ਰਹੀ, ਜੇਲ੍ਹ ਵਿੱਚ ਸੁੱਟ ਰਹੀ ਆ ਤਾਂ ਕਿ ਲੋਕ ਇਨਸਾਫ ਦੀ ਮੰਗ ਨਾ ਕਰ ਸਕਣ। ਉਹਨਾਂ ਕਿਹਾ ਕਿ ਤਾਨਾਸ਼ਾਹੀ ਸਰਕਾਰ ਦਾ ਫੈਸਲਾ ਕਦੋਂ ਤੱਕ ਚੱਲੇਗਾ, ਇਸ ਦੇ ਖਿਲਾਫ ਆਮ ਜਨਤਾ ਨੂੰ ਖੜਾ ਹੋਣਾ ਚਾਹੀਦਾ, ਨਹੀਂ ਤਾਂ ਆਉਣ ਵਾਲੇ ਸਮੇਂ 'ਚ ਕਦੇ ਵੀ ਇਨਸਾਫ ਨਹੀਂ ਮਿਲੂਗਾ। ਕਿਸਾਨ ਨੇਤਾ ਨੇ ਇਹ ਵੀ ਕਿਹਾ ਕਿ ਸਰਕਾਰ ਨੇ ਸਾਨੂੰ ਬੁਲਾ ਕੇ ਪੁੱਛਣਾ ਚਾਹੀਦਾ ਕਿ ਧਰਨਾ ਕਿਉਂ ਦਿੱਤਾ ਜਾ ਰਿਹਾ, ਪਰ ਸਾਡੀਆਂ ਮੰਗਾਂ ਸਪਸ਼ਟ ਹੈ, ਲੇਕਿਨ ਪ੍ਰੋਟੈਸਟ ਕਰਨ ਦਾ ਹਰ ਇੱਕ ਦਾ ਹੱਕ ਹੈ, ਲੇਕਿਨ ਸਰਕਾਰ ਉਹ ਵੀ ਹੱਕ ਖੋਹ ਰਹੀ ਹੈ। ਉਹਨਾਂ ਕਿਹਾ ਕਿ ਕਿਸਾਨਾਂ ਦੀ ਮੰਗ ਹੈ ਧਰਨੇਦਾਰ ਜਿਨ੍ਹਾਂ ਅਧਿਕਾਰੀਆਂ ਨੇ ਕਿਸਾਨਾਂ ਦੇ ਖਿਲਾਫ ਗਲਤ ਵਿਵਹਾਰ ਕੀਤਾ ਉਹਨਾਂ ਦੇ ਖਿਲਾਫ ਕਾਰਵਾਈ ਕੀਤੀ ਜਾਣੀ ਚਾਹੀਦੀ। ਦੂਜੀ ਮੰਗ ਸੀ ਕਿ ਡੀਜੀਪੀ ਪੰਜਾਬ ਨੇ ਜੋ ਵਾਅਦਾ ਕੀਤਾ ਉਹ ਪੂਰਾ ਕੀਤਾ ਜਾਵੇ ਤੇ ਕਿਸਾਨਾਂ ਦੇ ਨੁਕਸਾਨ ਦੀ ਭਰਪਾਈ ਕੀਤੀ ਜਾਵੇ।
ਕਿਸਾਨਾਂ ਨੇ 13 ਫਰਵਰੀ 2024 ਨੂੰ ਘੱਟੋ ਘੱਟ ਸਮਰਥਨ ਮੁੱਲ ਸਮੇਤ ਹੋਰ ਮੰਗਾਂ ਨੂੰ ਲੈ ਕੇ ਸ਼ੰਭੂ ਅਤੇ ਖਨੌਰੀ ਬਾਰਡਰ ਤੇ ਧਰਨਾ ਦਿੱਤਾ ਸੀ। 26 ਨਵੰਬਰ ਨੂੰ ਕਿਸਾਨ ਨੇਤਾ jagjit singh dallewal ਨੇ ਖਨੌਰੀ ਬਾਰਡਰ ਤੇ ਭੁੱਖ ਹੜਤਾਲ ਸ਼ੁਰੂ ਕੀਤੀ। ਫਿਰ 19 ਮਾਰਚ 2025 ਨੂੰ ਕਿਸਾਨ ਨੇਤਾ ਚੰਡੀਗੜ੍ਹ ਵਿੱਚ ਕੇਂਦਰੀ ਮੰਤਰੀਆਂ ਦੇ ਨਾਲ ਬੈਠਕ ਕਰਨ ਆਏ ਸੀ। ਜਦੋਂ ਵਾਪਸ ਜਾ ਰਹੇ ਸੀ ਮੀਟਿੰਗ ਕਰਕੇ ਤੇ ਪੰਜਾਬ ਪੁਲਿਸ ਨੇ, ਪੰਜਾਬ ਸਰਕਾਰ ਨੇ ਉਹਨਾਂ ਨੂੰ ਮੋਹਾਲੀ ਨੇੜੇ ਗ੍ਰਿਫਤਾਰ ਕਰ ਲਿਆ ਸੀ। ਇਸ ਤੋਂ ਬਾਅਦ ਪੁਲਿਸ ਨੇ ਜਬਰੀ ਸ਼ੰਭੂ ਅਤੇ ਖਨੌਰੀ ਬਾਰਡਰ ਤੋਂ ਕਿਸਾਨਾਂ ਨੂੰ ਹਟਾ ਦਿੱਤੇ ਸੀ ਤੇ ਉਹਨਾਂ ਦੇ ਸਮਾਨ ਵੀ ਦੂਰ ਦੁਰਾਡੇ ਛੱਡ ਦਿੱਤੇ ਗਏ, ਜਿਨ੍ਹਾਂ ਵਿੱਚ ਬਹੁਤ ਸਾਰਾ ਜਿਹੜੇ ਕਿਸਾਨਾਂ ਦੇ ਜਿਹੜੇ ਸੰਦ ਨੇ ਉਹ ਚੋਰੀ ਹੋ ਗਏ ਸੀ। ਇੱਥੋਂ ਤੱਕ ਕਿ ਕੁਝ aam aadmi party ਦੇ ਵਰਕਰਾਂ ਤੇ ਵੀ ਦੋਸ਼ ਲੱਗੇ ਸੀ। ਫਿਰ ਡੱਲੇਵਾਲ ਨੂੰ ਪੁਲਿਸ ਨੇ ਹਸਪਤਾਲ ਵਿੱਚ ਭਰਤੀ ਕਰਵਾਤਾ। 3 ਅਪ੍ਰੈਲ ਨੂੰ ਉਹਨਾਂ ਨੂੰ ਹਸਪਤਾਲ ਤੋਂ ਛੁੱਟੀ ਦਿੱਤੀ ਗਈ। 6 ਅਪ੍ਰੈਲ ਨੂੰ ਫਤਿਹਗੜ੍ਹ ਸਾਹਿਬ ਵਿੱਚ ਹੋਈ ਪੰਚਾਇਤ ਵਿੱਚ ਡੱਲੇਵਾਲ ਨੇ ਆਪਣਾ ਜਿਹੜਾ ਵਾ ਭੁੱਖ ਮਨਵਰਤ ਉਹਦਾ ਸਮਾਪਤ ਕਰਨ ਦੀ ਘੋਸ਼ਣਾ ਕੀਤੀ। ਹਾਲਾਂਕਿ ਉਹਨਾਂ ਨੇ ਇਹ ਵੀ ਕਿਹਾ ਕਿ ਸਰਕਾਰ ਦੇ ਖਿਲਾਫ ਉਹਨਾਂ ਦਾ ਪ੍ਰਦਰਸ਼ਨ ਜਾਰੀ ਰਹੇਗਾ। ਹਾਲਾਂਕਿ ਉੱਧਰ ਕਿਸਾਨ ਲੀਡਰਾਂ ਨੇ ਕਿਹਾ ਸੀ ਕਿ ਸੈਂਟਰ ਸਰਕਾਰ ਨਾਲ ਅਸੀਂ ਮੀਟਿੰਗ ਕਰਾਂਗੇ। 4 ਤਰੀਕ ਨੂੰ ਇੱਕ ਮੀਟਿੰਗ ਹੋਣੀ ਸੀ, ਲੇਕਿਨ ਉਹਦੇ 'ਚ ਕੇਂਦਰ ਸਰਕਾਰ ਪੰਜਾਬ ਦੇ ਨੁਮਾਇੰਦੇ ਜਾਂ ਪੰਜਾਬ ਸਰਕਾਰ ਨੂੰ ਨਾ ਬੁਲਾਵੇ, ਜਿਹਦੇ ਚੱਲਦਿਆਂ ਸੈਂਟਰ ਸਰਕਾਰ ਨੇ 4 ਮਈ ਵਾਲੀ ਜਿਹੜੀ ਮੀਟਿੰਗ ਇਸ ਕਰਕੇ ਮੁਲਤਵੀ ਕਰ ਦਿੱਤੀ ਸੀ ਕਿ ਜਦ ਤੱਕ ਇਸ ਮੀਟਿੰਗ ਦੇ ਵਿੱਚ ਜਿਹੜੇ ਨੇ ਪੰਜਾਬ ਸਰਕਾਰ ਨਹੀਂ ਆਏਗੀ ਤਦ ਤੱਕ ਇਹ ਮੀਟਿੰਗ ਨਹੀਂ ਹੋ ਸਕਦੀ, ਕਿਉਂਕਿ ਇਹ ਫੈਡਰਲ ਢਾਂਚੇ ਦੇ ਖਿਲਾਫ ਆ। ਜਿਹਦੇ ਚੱਲਦਿਆਂ ਫਿਰ ਕਿਸਾਨ ਲੀਡਰਾਂ ਇੱਕ ਪ੍ਰੈਸ ਕਾਨਫਰੰਸ ਕੀਤੀ ਕਿ ਮੁੜ ਤੋਂ ਸ਼ੰਭੂ ਬਾਰਡਰ ਤੇ ਜਿਹੜਾ ਵਾ ਉਹ ਪੁਲਿਸ ਸਟੇਸ਼ਨ ਦੇ ਖਿਲਾਫ ਜਾਂ ਪੁਲਿਸ ਦੇ ਬਾਹਰ ਧਰਨਾ ਦਿੱਤਾ ਜਾਊਗਾ ਔਰ ਨਾਲ ਦੀ ਨਾਲ ਅੰਮ੍ਰਿਤਸਰ ਦੇ ਵਿੱਚ ਰੇਲ ਰੋਕੋ ਵੀ ਦਾ ਜਿਹੜਾ ਵਾ ਕਿਸਾਨਾਂ ਵੱਲੋਂ ਧਰਨਾ ਦਿੱਤਾ ਜਾਊਗਾ, ਆਪਣਾ ਪ੍ਰੋਟੈਸਟ ਕੀਤਾ ਜਾਊਗਾ ਰੇਲਾਂ ਰੋਕ ਕੇ। ਜਿਹਦੇ ਚੱਲਦਿਆਂ ਹੁਣ ਮੁੱਖ ਮੰਤਰੀ Bhagwant Mann ਵੱਲੋਂ ਇੱਕ ਸਖਤ ਲਹਿਜੇ ਨਾਲ ਇੱਕ ਟਿੱਪਣੀ ਜਿਹੜਾ ਇੱਕ ਉਹਨਾਂ ਨੇ ਬਿਆਨ ਜਾਰੀ ਕਰ ਦਿੱਤਾ ਹੈਗਾ ਕਿ ਵਿਰੋਧ ਕਰਨ ਦੇ ਹੋਰ ਬਥੇਰੇ ਤਰੀਕੇ ਨੇ, ਲੇਕਿਨ ਜੇ ਰੋਜ਼ ਹੀ ਇੱਦਾਂ ਦੇ ਤੁਸੀਂ ਧਰਨੇ ਲਾਓਗੇ, ਰੇਲਾਂ ਰੋਕੋਗੇ, ਸੜਕਾਂ ਜਾਮ ਕਰੋਗੇ ਤੇ ਇਹ ਲੋਕਾਂ ਦੇ ਵਿਰੋਧ ਹੈ, ਲੋਕਾਂ ਦੇ ਵਿਕਾਸ ਦੇ ਵਿੱਚ ਅੜਿੱਕਾ, ਜਿਸ ਕਰਕੇ ਸਰਕਾਰ ਅਜਿਹੇ ਧਰਨੇ ਬਰਦਾਸ਼ਤ ਨਹੀਂ ਕਰੇਗੀ। ਤਰੀਕੇ ਹੋਰ ਵੀ ਬਥੇਰੇ ਨੇ ਗੱਲਬਾਤ ਦੇ। ਹੁਣ ਦੇਖਦੇ ਹਾਂ ਕਿ ਕਿਸਾਨਾਂ ਨੂੰ ਸਰਕਾਰ ਨੇ ਘਰਾਂ ਵਿੱਚ ਨਜ਼ਰਬੰਦ ਕਰ ਲਿਆ ਤੇ ਕੀ ਭਵਿੱਖ ਦੇ ਵਿੱਚ ਕੋਈ ਜਿਹੜੀਆਂ ਜਥੇਬੰਦੀਆਂ ਵਾ ਉਹ ਆਪਣਾ ਪ੍ਰੋਟੈਸਟ ਕਰ ਲਈ ਸੜਕਾਂ ਜਾਂ ਰੇਲਾਂ ਰੋਕਣ ਦੀ ਬਜਾਏ ਹੋਰ ਕੀ ਵਿਕਲਪ ਚੁਣਦੀਆਂ। ਲੇਕਿਨ ਫਿਲਹਾਲ ਪੰਜਾਬ ਸਰਕਾਰ ਵੱਲੋਂ ਇੱਕ ਸਖਤੀ ਭਰੇ ਲਹਿਜੇ ਦੇ ਨਾਲ ਪੰਜਾਬ ਦੇ ਕਿਸਾਨਾਂ, ਜਥੇਬੰਦੀਆਂ ਤੇ ਹੋਰ ਸੰਗਠਨਾਂ ਨੂੰ ਚੇਤਾਵਨੀ ਜਾਰੀ ਕਰ ਦਿੱਤੀ ਹੈ। ਫਿਲਹਾਲ ਇਸ ਜਾਣਕਾਰੀ ਨਾਲ ਤੁਹਾਡੇ ਤੋਂ ਲੈਂਦੇ ਆਗਿਆ। ਦੇਖਦੇ ਰਹੋ ABC Punjab. ਧੰਨਵਾਦ।